ਗੁਰੂ ਗ੍ਰੰਥ ਸਾਹਿਬਾ ਸਾਡਾ ਕੱਲਿਆਂ ਦਾ ਪੂਰੇ ਜਗਤ ਦਾ ਵਾ ਜੀ ਪੂਰਾ ਕਿਦੇ ਘਰੋਂ ਛੁੱਟਿਆ ਪੋਤੀ ਸਾਹਿਬ ਕਿੰਨਾ ਨੇ ਛੁੱਟੇ ਲਾਬਾਬੇ ਦੇ ਪਾਸ ਪਾ ਗਏ ਕਿ ਉਹ ਪੋਤੀ ਸਾਹਿਬ ਜਿਹੜਾ ਕੂੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਵਾ ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿੰਨੂੰ ਦਿੱਤੇ ਉਹ ਗੁਰੂ ਘਰ ਵਾਲੇ ਕਹਿੰਦੇ ਆ ਵੀ ਸਾਡਾ ਇਹ ਕੈਮਰਾ ਨਹੀਂ ਚਾਹਦਾ ਬਾਕੀ ਚੱਲਣ ਦੇ ਕੈਮਰੇ ਦਰਖਾਸਤ ਵੀ ਜਿਹੜੀ ਉਹ ਆਪਣੇ ਵੱਲੋਂ ਅਸੀਂ ਨਹੀਂ ਲਿਖਾਤੀ ਆ ਏਡੀ ਬਿਆਦ ਵੀ ਹੋਇਆ ਕੋਈ ਹੱਲ ਹੈ ਜਿਹੜਾ ਉਹ ਕਰ ਸਕੀਏ ਮਿਲ ਕੇ ਸਾਡੇ ਦਾ ਜੋ ਘਰਾਓ ਕਰਾਂਗੇ ਜੋ ਸਾਡੇ ਕੋਲ ਪਾਵਰੇ ਗੁਰੂ ਸਾਹਿਬ ਦੀ ਨਿੱਕ ਸਮਰਥਾ ਅਸੀਂ ਜ਼ਰੂਰ ਕਰਾਂਗੇ ਤੇ ਜਿਹੜਾ ਪਰਚਾ ਵਾ ਇਹ ਤੇ ਅਸੀਂ ਹਰ ਹਾਲਤ ਚ ਕਰਾ ਕੇ ਜਾਵਾਂਗੇ ਜੋ ਮਰਜ਼ੀ ਹੋ ਜੇ ਅਸੀਂ ਜਾਣ ਵਾਲੇ ਨਹੀਂ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਦਾਸ ਬਾਬਾ ਪਾਰਸ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਲ ਇੰਡੀਆ ਸੇ ਇੱਕ ਸਤਕਾਰ ਕਮੇਟੀ ਤੋਂ ਆਪਾਂ ਦੱਸਣਾ ਚਾਹੁੰਦੇ ਆਂ ਵੀ ਪ੍ਰਸ਼ਾਸਨ ਨੂੰ ਹੋਣੀ ਇਹੋ ਬੇਨਤੀ ਕਰਨਾ ਆਏ ਆ ਇਹ ਇੱਕ ਦੇ ਦੋਸ਼ੀ ਲੱਭੇ ਜਾਣ ਕੂੜੇ ਵਾਲਿਆਂ ਦੇ ਨਾਲ ਜਾ ਕੇ ਵੀ ਕੂੜਾ ਕਿਹਦੇ ਘਰੋਂ ਛੁੱਟਿਆ ਪੋਤੀ ਸਾਹਿਬ ਕਿੰਨਾ ਨੇ ਛੁੱਟੇ ਲਬਾਵੇ ਦੇ ਪਾਸ ਪਾ ਕੇ ਤੇ ਦੂਜੀ ਜਿਹੜੀ ਸਾਡੀ ਗੱਲ ਹੈ ਉਹ ਇਹ ਆ ਕਿ ਉਹ ਪੋਤੀ ਸਾਹਿਬ ਜਿਹੜਾ ਕੂੜੇ ਵਾਲਾ ਵੀਰ ਲੈ ਕੇ ਜਾ ਕੇ ਗੁਰਦੁਆਰਾ ਸਾਹਿਬ ਦੇ ਕੇ ਆਇਆ ਵਾ ਉਹ ਗੁਰਦੁਆਰੇ ਸਾਹਿਬ ਜਾ ਕੇ ਉਹਨੇ ਕਿੰਨੂੰ ਦਿੱਤੇ ਉਹ ਉਹ ਬੰਦੇ ਕੌਣ ਆ ਉਹ ਲਬਾਵੇ ਜੇ ਨਾਲ ਗਏ ਆ ਤੇ ਗੁਰੂ ਘਰ ਵਾਲੇ ਕਹਿੰਦੇ ਆ ਵੀ ਸਾਡਾ ਇਹ ਕੈਮਰਾ ਨਹੀਂ ਚਾਹਦਾ ਬਾਕੀ ਚੱਲਣ ਦੇ ਕੈਮਰੇ ਤੇ ਜਿੱਥੋਂ ਫੋਟੋ ਆਣੀ ਉਹ ਗੁਰਗਾ ਗੁਰਕਾ ਸਾਹਿਬ ਉਹ ਕਿਸੇ ਨੂੰ ਫੜਾ ਕੇ ਆਏ ਤੇ ਉਹ ਅੱਗੋਂ ਕਹਿੰਦੇ ਆ ਵੀ ਗੁਰਦੁਆਰੇ ਵਾਲੇ ਕਹਿੰਦੇ ਸਾਨੂੰ ਨਹੀਂ ਫੜਾਇਆ ਇੱਥੇ ਕੋਈ ਮਤਾ ਢੇਕਣ ਆਇਆ ਹੀ ਉਹਨਾਂ ਨੂੰ ਫੜਾ ਗਏ ਆ ਉਹ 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 ਵੀ ਵਿਖਰ ਉਹ ਪੁੱਛਣ ਇਨਵੈਸਟੀਗੇਟ ਕਰੇ ਗੁਰਦੁਆਰਾ ਸਾਹਿਬ ਜੀ ਗੁਰਨਾਨਕ ਪ੍ਰਕਾਸ਼ ਏ ਬਲਾਗ ਦੇ ਵਿੱਚ ਡੀ ਬਲਾਗ ਦੇ ਵਿੱਚ 85 ਗੁਰਦੁਆਰਾ ਹੋਵੇ ਤਾਂ ਵੱਡਾ ਹੋਵੇ ਤੇ ਕੈਮਰੇ ਬੰਦ ਹੋਣ ਕੈਮਰੇ ਬਾਕੀ ਚੱਲਦੇ ਆ ਉਹ ਕਹਿੰਦੇ ਵੀ ਜਿੱਥੇ ਜਿੱਥੇ ਫੜਾਏ ਆ ਨਾ ਉਹ ਕੈਮਰਾ ਬੰਦੇ ਆ ਜੀ ਚਾਹੁੰਦੇ ਆ ਅਹੀਂ ਕਿਨੇ ਵੀ ਗੁਰਕਾ ਸਾਹਿਬ ਬਰਾਮਦ ਕੀਤੇ ਜਾਂ ਪੋਤੀ ਸਾਹਿਬ ਬਰਾਮਦ ਕੀਤੀ ਜਾਵੇ ਕਿ ਉਹ ਕਿੰਨਾ ਨੂੰ ਦਿੱਤੇ ਆ ਉਹ ਵੀ ਲੱਭੇ ਜਾਣ ਬੰਦੇ ਤੁਹਾਡੇ ਵੱਲੋਂ ਹੁਣੇ ਸਾਰੇ ਅਸੀਂ ਵੀ ਕੋਈ ਅਸੀਂ ਸਾਰੋ ਕੋਈ ਭਜਨ ਚ ਕਰਨ ਦੇ ਕੱਲ ਦੀ ਸਾਨੂੰ ਕੋਈ ਮਤਲਬ ਕਿ ਰਾਹ ਨਹੀਂ ਕੋਈ ਦੇ ਰਹੇ ਪ੍ਰਸ਼ਾਸਨ ਦੀ ਮਤ ਲੈ ਆਂਦੇ ਆ ਅੱਗੇ ਕੱਲ ਦੇ ਵੀ ਥਾਣੇ ਹੁਣ ਵੀ ਥਾਣੇ ਘਲੋਤੇ ਸਹੀ ਤੁਹਾਡੇ ਵੱਲੋਂ ਅਪਰੋਚ ਕੀਤੀ ਗੁਰਦੁਆਰਾ ਸਾਹਿਬ ਜਾ ਕੇ ਉਹ ਗੁਰਕਾ ਸਾਹਿਬ ਬਰਾਮਦ ਕਰਾਉਂਦੇ ਹਾਂ ਹਾਂਜੀ ਹਾਂਜੀ ਗਏ ਨਾਲ ਲੈ ਕੇ ਗਏ ਜੀ ਐਸਐਸਓ ਸਾਥ ਸਾਰੇ ਗਏ ਨਾ ਉਹ ਕੈਮਰੇ ਚੈੱਕ ਕੀਤੇ ਕਹਿੰਦੇ ਕੈਮਰਾ ਬੰਦਿਆ ਜੀ ਉਹ ਪਾਸਵਰਡ ਨਹੀਂ ਖੁੱਲਣ ਦਿਆ ਉਹ ਕੈਮਰਾ ਬੰਦਿਆ ਮੰਗ ਕੀ ਕਰਦੇ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਜਿਹੜੇ ਦੋਸ਼ੀ ਉਹਨਾਂ ਦੇ ਭਾਲ ਕੀਤੀ ਜਾਵੇ ਤੇ ਜਿਹੜੇ ਗੁਰੂ ਜਿਹੜੇ ਗੁਰਕਾ ਸਾਹਿਬ ਜੀ ਪੋਤੀ ਸਾਹਿਬੀ ਉਹ ਵੀ ਬਰਾਮਦ ਕੀਤੇ ਜਾਣ ਵੀ ਉਹ ਗਏ ਕਿੰਨਾ ਕੋ ਇਹ ਬੇਨਤੀ ਹੈ ਜੀ ਸਾਡੀ ਦਾਸ ਮਨਦੀਪ ਸਿੰਘ ਸੇਵਾਦਾਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਆਲ ਇੰਡੀਆ ਸਤਕਾਰ ਕਮੇਟੀ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੀ ਮਜੀਠਾ ਰੋਡ ਤੋਂ ਅਸੀਂ ਕੱਲ ਦੇ ਦਿਨ ਦਰਖਾਸਤ ਵੀ ਜਿਹੜੀ ਉਹ ਆਪਣੇ ਵੱਲੋਂ ਅਸੀਂ ਲਿਖਾਤੀ ਆ ਇਹ ਜਿਹੜਾ ਰਣਜੀਤਾ ਵੀ ਨੂੰ ਥਾਣਾ ਪੈਂਦਾ ਸੀਟ ਵਿਜਨ ਇਹ ਸਿਰਫ ਇੱਥੇ ਕਰਾਈ ਆ ਜੀ ਕੀ ਮੈਟਰ ਕੀ ਮਾਰਾ ਮੈਟਰ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਅੱਠ ਪੋਤੇ ਅੱਠ ਗੁੜਕਾ ਸਾਹਿਬ ਹੈ ਇੱਕ ਪੋਤੀ ਸਾਹਿਬ ਵੱਡਾ ਵੀ ਏਡੀ ਵੱਡੀ ਘਟਨਾ ਹੋਈ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ ਬਹੁਤ ਮੰਦਪਾਗੀ ਗੱਲ ਆ ਜੀ ਬਹੁਤ ਬਹੁਤ ਮੰਦਪਾਗੀ ਖਬਰ ਆ ਜੀ ਪਹਿਲ ਤੇ ਹਦਾਇਤ ਤੇ ਜਿਹੜਾ ਕਾਰਵਾਈ ਹੈ ਸ਼੍ਰੋਮਣੀ ਕਮੇਟੀ ਦੀ ਪੰਚਾਈ ਦੀ ਆ ਜੇ ਅਗਰ ਜਹੇਦਾਰ ਇੱਕ ਬਿਆਨ ਦੇ ਦੇ ਤਾਂ ਸਾਰਾ ਕੁਝ ਮਸਲਾ ਹੱਲ ਹੋ ਸਕਦਾ ਪਰ ਪਤਾ ਨਹੀਂ ਕਿਉਂ ਸੁੱਤੇ ਜਾਂ ਕੀ ਗੱਲ ਗੁਰੂ ਗ੍ਰੰਥ ਸਾਹਿਬ ਸਾਡਾ ਕੱਲਿਆਂ ਦਾ ਪੂਰੇ ਜਗਤ ਦਾ ਵਾ ਉਸ ਤਰ੍ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਇੱਕ ਦੂਜੇ ਨੂੰ ਬੜਾ ਕਰਦੇ ਅਸੀਂ ਇਹ ਕਰਦਾ ਪਰ ਜੇ ਉਹ ਇਹੋ ਜਿਹੀ ਘਟਨਾ ਹੋਤੀ ਜਦੋਂ ਕੋਈ ਕਠਾ ਨਹੀਂ ਹੁੰਦਾ ਤੇ ਹੁਣ ਵੀ ਜਿਹੜੇ ਜਾਗਤ ਵਿੱਚ ਮੀਰ ਵਾਲੇ ਉਹਨਾਂ ਨੇ ਬੇਨਤੀ ਆ ਵੀ ਆਜੋ ਆਹੀਂ ਆਪਣਾ ਜਿਹੜਾ ਇਹਦੀ ਬੇਦਬੀ ਹੋਈ ਇਹਦਾ ਕੋਈ ਹੱਲ ਹੈ ਜਿਹੜਾ ਉਹ ਕਰ ਸਕੀਏ ਮਿਲ ਕੇ ਥਾਣੇ ਨੂੰ ਕਹਿੰਦੇ ਆ ਵੀ ਜੋ ਵੀ ਘਟਨਾ ਨਸ਼ਰ ਹੋਣੀ ਚਾਹੀਦੀ ਆ ਸੰਗਤ ਦੇ ਵਿੱਚ ਕਿਉਂਕਿ ਇਹ ਛੋਟੀ ਘਟਨਾ ਨਹੀਂ ਬਹੁਤ ਵੱਡੀ ਆ ਜੇ ਇਸ ਘਟਨਾ ਦੇ ਨਾਲ ਹਰ ਸਿੱਖ ਦਾ ਜਿਹੜਾ ਹਿੰਦਤਾ ਬੁਲੰਦਿਆ ਜਾਂਦਾ ਇਸ ਕਰਕੇ ਅਸੀਂ ਕਹਿੰਦੇ ਆ ਵੀ ਜੋ ਵੀ ਸਖਸ ਆ ਉਸ ਨੂੰ ਸਾਹਮਣੇ ਤੇ ਸਖਤੋ ਸਖਤ ਜਿਹੜੇ ਕਾਨੂੰਨੀ ਕਾਰਵਾਈ ਕਰਨੇ ਪ੍ਰਸ਼ਾਸਨ ਨਾਲ ਗੱਲ ਹੋਈ ਆ ਐਸਐਸਓ ਸਾਹਿਬ ਨਾਲ ਗੱਲ ਹੋਈ ਆ ਉਹ ਕਹਿੰਦੇ ਆ ਕਿ ਅਸੀਂ ਜਿਹੜੇ ਜਿਹੜੇ ਘਰਾਂ ਦੇ ਵਿੱਚੋਂ ਇਹ ਕੂੜਾ ਲਿਆਂਦਾ ਤੇ ਉਹ ਨਾਲ ਆਪਣੇ ਜਿਹੜੇ ਬੰਦਾ ਜਿਹੜਾ ਕੂੜੇ ਵਾਲਾ ਹੀ ਉਹਨੂੰ ਨਾਲ ਖੜਕੇ ਉਹ ਘਰ ਦੇ ਵਿੱਚ ਇਹ ਕੈਮਰੇ ਖੋਲ ਕੇ ਤੇ ਆਪਣਾ ਜਿਹੜੀ ਕਾਰਵਾਈ ਉਹ ਕਰ ਰਹੇ ਆ ਤੇ ਬਾਕੀ ਸਾਰੇ ਜਿਹੜੇ ਗੁਰਦੁਆਰੇ ਗੁੜਕਾ ਸਾਹਿਬ ਦੇ ਕੇ ਆਏ ਆ ਉਸ ਗੁਰੂ ਘਰ ਦਾ ਜਿਹੜਾ ਬਾਹਰ ਦਾ ਜਿਹੜਾ ਕੈਮਰਾ ਉਹ ਵੀ ਬੰਦ ਹੋਇਆ ਤੇ ਜਿਹੜਾ ਉਸੋਂ ਦਾ ਜਿਹੜਾ ਆਪਣਾ ਇਹ ਜੁਟਰਿਆ ਉਹਦਾ ਜਿਹੜਾ ਪਾਸਵਰਡ ਉਹ ਵੀ ਨਹੀਂ ਖੁੱਲ ਰਿਹਾ ਪਤਾ ਨਹੀਂ ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਇਹੋ ਜੀ ਗੱਲ ਹੁੰਦੀ ਉਹਦਾ ਕੈਮਰਾ ਵੀ ਬੰਦ ਹੋ ਜਾਂਦੇ ਆ ਸੜਗੋਏ ਦਿੱਕ ਇਨਫੋਰਮੇਸ਼ਨ ਆਈ ਹੈ ਕਿ ਜਿਹੜੇ ਗੁਟਕਾ ਸਾਹਿਬ ਨੇ ਉਹ ਬਰਾਮਦ ਹੋਏ ਆ। ਜੋ ਕਿ ਗੁਰਦੁਆਰੇ ਸਾਹਿਬ ਤੇ ਵੀ ਬਲੌਗ ਵੀ ਚੁੜਖਾਏ ਗਏ ਸੀ। ਤੋਥੂ ਜਿਹਦੇ ਜਿਹਨਾਂ ਨੇ ਹੈਂਡਓਵਰ ਕੀਤੇ ਉਹ ਵੀ ਜਿਹੜੀ ਜਿਹੇ ਬੰਦੀਆਂ ਆ ਉਹਨਾਂ ਕੈਰੀ ਕਰ ਲਈ ਬਟ ਇਸ ਚੀਜ਼ ਨੂੰ ਆਪਾਂ ਪ੍ਰੋਪਰ ਜਿਹਾ ਵੈਰੀਫਾਈ ਕਰ ਰਹੇ ਆ ਕਿਥੋਂ ਇਹ ਮਿਲੇ ਸੀ ਤੇ ਕੌਣ ਲੈ ਕੇ ਗਿਆ ਇਸ ਨੂੰ। ਅਡੀ ਟੀਮਸ ਲੱਗੀਆਂ। ਜਿਹਦੀ ਬੰਦੀਆਂ ਨਿਕਲਣ ਹੋ ਸਕੀ ਉਹਨੂੰ ਕੂੜੇ ਦੇ ਵਿੱਚ ਸੁਪਰ ਕਰਵਾ ਕੇ ਕੂੜੇ ਚ ਦੇਖੋ ਜੇ ਦੋ ਸਾਢੇ ਕੋਲ ਹਾਰ ਦਿੱਤੇ ਅੰਝ ਜਿਹੜਾ ਆਇਆ ਆਪਾਂ ਨੂੰ ਪਤਾ ਲੱਗੇਗਾ ਹੈ ਕਿ ਇਸ ਟਾਈਮ ਕੌਣ ਲੈ ਕੇ ਗਿਆ। ਅਪਾ ਫਰਦਰ ਹੋਦੀ ਇਨਵੈਸਟੀਗੇਸ਼ਨ ਕਰਕੇ ਨੂੰ ਪਤਾ ਲੱਗੇਗੀ ਕਿ ਨਸਤੀ ਕਾ ਲੋ ਜਿਹਦਾ ਵੀ ਜੋ ਵੀ ਕਸੂਰ ਆ ਜੋ ਦੋਸ਼ੀ ਹੋਏਗਾ ਜੇਕਰ ਅਜਿਹੀ ਗੱਲ ਹੋਈ ਹੈ ਤੇ ਉਹਨੂੰ ਸਜ਼ਾ ਮਿਲੇਗੀ